ਜਿਹੜੀਆਂ ਹੈਗੀਆਂ ਉਹ ਤੁਸੀਂ ਦੇਖ ਪਾ ਰਹੇ ਹੋ, ਔਰ ਜੋ ਇੱਥੇ ਰਸ਼ ਹੈਗਾ ਉਸ ਨੂੰ ਡਿਵਾਈਡ ਕਰਨ ਦੇ ਲਈ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਹੈਗੀ ਆ ਆਪਣੇ ਪੂਰਾ ਜਿਹੜਾ ਹੈ ਉਹ ਪ੍ਰਬੰਧ ਕੀਤੇ ਹੋਏ ਨੇ ਤਾਂ ਜੋ ਇੱਥੇ ਰਸ਼ ਨਾ ਪਵੇ। ਸਾਡੇ ਮਿੱਤਰ ਵੀ ਨੇ ਰਾਜਕੁਮਾਰ ਜੀ ਵੀ ਇਸ ਮੌਕੇ ਤੇ ਕਰ ਰਹੇ ਆ ਜੀ ਡਿਵਾਈਡ।
ਠੀਕ ਹੈ ਜੀ,
ਉਹ ਸਾਰਾ ਕੁਝ ਠੀਕ ਠਾਕ ਹੈ ਜੀ? ਬਸ ਗੱਡੀਆਂ ਤਾਂ ਨਹੀਂ ਲੱਗਣ ਦਿੰਦੇ ਮਾਰਕੀਟ 'ਚ ਕਿ ਉੱਦੇ ਲਾਈ ਜਾਣ, ਲੰਘਾਈ ਜਾਂਦੇ ਆ। ਔਰ ਤੁਸੀਂ ਦੇਖ ਪਾ ਰਹੇ ਹੈਗੇ ਆ ਕਿ ਇਸ ਮੌਕੇ ਤੇ ਜੋ ਪੁਲਿਸ ਵੱਲੋਂ ਹੈਗੇ ਆ ਅਲੱਗ-ਅਲੱਗ ਮੋੜ ਦੇ ਉੱਪਰ ਇਹ ਆਪਣੇ ਖੜੇ ਹੋਏ ਨੇ ਤਾਂ ਜੋ ਕਿਸੇ ਵੀ ਮੋੜ ਦੇ ਉੱਪਰ ਜਿਹੜਾ ਹੈਗਾ ਉਹ ਆਪਣੇ ਕੋਈ ਟ੍ਰੈਫਿਕ ਜਾਮ ਨਾ ਹੋਵੇ। ਬਾਜ਼ਾਰਾਂ ਦੀ ਰੌਣਕ ਤੁਸੀਂ ਜਿਹੜੀ ਹੈਗੀ ਆ ਉਹ ਦੇਖ ਪਾ ਰਹੇ ਹੋ, ਕਿਉਂਕਿ ਔੜ ਜਿਹੜਾ ਹੈਗਾ ਆ ਇਹ ਇੱਕ ਕਸਬਾ ਹੈ ਤੇ ਆਲੇ ਦੁਆਲੇ ਦੇ ਕਈ ਪਿੰਡਾਂ ਨੂੰ, ਤਕਰੀਬਨ ਬਹੱਤਰ ਤੋਂ ਤਿਹੱਤਰ ਪਿੰਡਾਂ ਨੂੰ ਜਿਹੜਾ ਆ ਇਹ ਜਿਸ ਤਰ੍ਹਾਂ ਨਵਾਂ ਸ਼ਹਿਰ ਆ ਇਹ ਕਸਬਾ ਔੜ ਲੱਗਦਾ ਹੈਗਾ ਆ। ਔਰ ਕਿਉਂਕਿ ਟ੍ਰੈਫਿਕ ਜਿਹੜੀ ਆ, ਔਰ ਤੁਸੀਂ ਦੇਖ ਸਕਦੇ ਆ ਬੱਚੇ ਇਸ ਵਕਤ ਦੇ ਉੱਪਰ ਜਿਹੜੇ ਆ ਕਿ ਆਪਣੇ ਪਰਿਵਾਰਾਂ ਦੇ ਨਾਲ ਆਏ ਹੋਏ ਨੇ। ਦੀਵਾਲੀ ਦਾ ਜੀ ਮੌਕਾ ਹੈਗਾ ਆ ਔਰ ਬਾਜ਼ਾਰਾਂ ਦੀ ਰੌਣਕ ਜਿਹੜੀ ਆ ਉਹ ਤੁਹਾਨੂੰ ਅਸੀਂ ਆਪਣੇ Nawanshahr Doaba YouTube channel ਦੇ ਉੱਪਰ ਦਿਖਾ ਰਹੇ ਹੈਗੇ ਆ। ਔਰ ਕਾਫੀ ਰੌਣਕ ਜਿਹੜੀ ਹੈਗੀ ਆ ਬਾਜ਼ਾਰ ਦੇ ਵਿੱਚ ਹੈ ਲੱਗੀ ਹੋਈ ਆ। ਉਹ ਬਿਲਕੁਲ ਜੀ ਬਿਲਕੁਲ। ਔਰ ਖਰੀਦਦਾਰੀ ਜਿਹੜੀ ਹੈਗੀ ਆ ਉਹ ਹੋ ਰਹੀ ਹੈਗੀ ਆ। ਕਰਿਆਨੇ ਦੀ ਦੁਕਾਨ ਦੇ ਵਿੱਚ ਵੀ ਤੁਹਾਨੂੰ ਲੈ ਕੇ ਜਾਂਦੇ ਆ। ਔਰ ਆ ਤੁਸੀਂ ਕਰਿਆਨੇ ਦੀ ਦੁਕਾਨ ਵਿੱਚ ਵੀ ਦੇਖ ਸਕਦੇ ਹੈਗੇ, ਕਿਉਂਕਿ ਦੀਵਾਲੀ ਦਾ ਦਿਨ ਹੈਗਾ, ਕੱਲ ਵਿਸ਼ਵਕਰਮਾ ਡੇ ਹੈਗਾ ਆ। ਇੱਥੇ ਵੀ ਜਿਹੜਾ ਹੈਗਾ ਤੁਸੀਂ ਰੌਣਕਾਂ ਜਿਹੜੀਆਂ ਆ ਖੂਬ ਲੱਗੀਆਂ ਹੋਈਆਂ ਨੇ। ਖਰੀਦਦਾਰੀ ਜਿਹੜੀ ਹੈ ਉਹ ਇਸ ਮੌਕੇ ਤੇ ਕੀਤੀ ਜਾ ਰਹੀ ਹੈਗੀ ਆ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।